ਚਰਦੀ ਸੈਟ ਕਰਕੇ ਹੋ ਗਿਆ ਨਾ ਕੰਮ ਦਾ ਉਹ ਸਾਰਾ ਕਰੇ ਕੰਮ ਉਹ ਕੱਢ ਲੇ ਜਿਹੜਾ ਭਾਜੀ ਸ਼ਹਿਰ ਬਾਹਰ ਜਾਂਦਾ ਯਾਰ ਰਾਤ ਨੂੰ ਕੰਮ ਉਹਦਾ ਬਹੁਤ ਆਉਂਦਾsrandi ਦਾ ਹਰੇਕ ਟ੍ਰੈਕਟ ਦਾ ਮੈਨੂੰ ਆਦਾਈ ਲਾਉਣੇ ਆਪਣਾ ਪੀ.ਟੀ. ਜੋ ਹੈ ਉਹਨਾਂ ਦਾ ਹੀ ਹੈ ਕਿਸੇ ਦਾ ਇਸਾਮਤ ਲੱਭੀ ਇੱਕ ਛੱਡਾ ਮੇਰਾ ਨਾਮ ਮੋਹਨ ਸਿੰਘ ਪੁੱਤਰ ਸਰਦਾਰ ਦਰਸ਼ਨ ਸਿੰਘ ਪਿੰਡ ਮਿਰਜਾਪੁਰ ਮੈਂ ਸਾਬਕਾ ਸਰਪੰਚ ਪਿੰਡ ਦਾ ਹ ਅਤੇ ਸ਼ੇਸ਼ੰਜਲ ਸਾਹਿਬ ਦਾ ਰਿਟਾਇਰਡ ਰੀਡਰ ਹਾਂ ਅੱਜ ਮਿਤੀ 26 10 25 ਨੂੰ ਸਵੇਰੇ ਕਰੀਬ ਅ 3:30 ਵਜੇ ਦਾ ਟਾਈਮ ਸੀ ਜਦੋਂ ਕਿ ਮੇਰਾ ਭਾਂਜਾ ਮਨਮੀਤ ਸਿੰਘ ਪੁੱਤਰ ਸਰਦਾਰ ਸੁਵਿੰਦਰ ਸਿੰਘ ਪੁੱਤਰ ਸਰਦਾਰ ਸੰਤਾ ਸਿੰਘ ਵਾਸੀ ਪਿੰਡ ਸ਼ਤਾਬਗੜ ਤਸੀਹ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਸੀ ਜੋ ਕਿ ਮੇਰਾ ਸਗਾ ਭਾਨ ਜਾਇਆ ਹੈ ਮੇਰੀਆਂ ਦੋ ਭੈਣਾਂ ਸਨ ਜੋ ਕਿ ਮੇਰੀ ਭੈਣ ਇੱਕ ਪਹਿਲਾਂ ਗੁਜ਼ਰ ਚੁੱਕੀ ਆ ਹੋੜੇ ਮੇਰੀ ਛੋਟੀ ਭੈਣ ਸੀ ਜਿਸ ਦਾ ਕਿ ਇੱਕ ਇਹ ਇੱਕ ਲੋਤਾ ਪੁੱਤਰ ਸੀ ਕਿਉਂਕਿ ਜਿਹੜਾ ਪੁੱਤਰ ਇਹ ਮਾਪਿਆਂ ਦਾ ਬਹੁਤ ਵੱਡਾ ਸਹਾਰਾ ਹੁੰਦੇ ਨੇ ਇਹ ਆਪਣੇ ਥੋੜੀਆਂ ਕਲਾਸਾਂ ਜਾਨੀ ਕਿ 10 10 11 ਕਲਾਸਾਂ ਪੜਿਆ ਹੋਇਆ ਸੀ ਤੇ ਬੇਰੋਜ਼ਗਾਰ ਹੋਣ ਕਰਕੇ ਇਹ ਮਹਾਰਾਜ ਦੇ ਲਾੜ ਇਹਨੂੰ ਅਸੀਂ ਸਾਰਿਆਂ ਪ੍ਰੇਰ ਕੇ ਲਾਇਆ ਸੀ ਅਤੇ ਇਹਨੂੰ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਇਹ ਪਾਠੀ ਸਿੰਘ ਦੀ ਜਿਹੜੀ ਹੈ ਇਸ ਪਹਿਲਾਂ ਸੰਥਿਆ ਦਵਾਈ ਗਈ ਸੀ ਫਿਰ ਇਹਨੇ ਗ੍ਰੰਥੀ ਸਹਿਬਾਨ ਨੇ ਜੋ ਉਥੋਂ ਦੇ ਮੁੱਖ ਗ੍ਰੰਥੀ ਸਹਿਬਾਨ ਨੇ ਇਹਦੀ ਪ੍ਰੀਖਿਆ ਲਈ ਉਹ ਪ੍ਰੀਖਿਆ ਤੋਂ ਬਾਅਦ ਵੇਖਿਆ ਕਿ ਇਹ ਹੁਣ ਆਪਣੇ ਪਾਠ ਕਰਨ ਦੇ ਕਾਬਿਲ ਹੈ ਇਸ ਹਾਲ ਦੋ ਕੁ ਸਾਲ ਤੋਂ ਇਹ ਗੁਰਦਰਾ ਅੰਤਰਜਾਮਤਾ ਸਾਹਿਬ ਵਿਖੇ ਪਾਟੀ ਸਿੰਘ ਦੀ ਸੇਵਾ ਨਿਭਾ ਰਿਹਾ ਸੀ ਅੱਜ ਸਵੇਰ ਨੂੰ ਇਹ ਆਪਣੀ ਡਿਊਟੀ ਤੇ ਜਾਣ ਵਾਸਤੇ ਸਵੇਰੇ ਕਰੀਬ ਸਵਾ 3 ਵਜੇ ਘਰੋਂ ਚੱਲਿਆ ਸੀ ਤੇ ਆਪਣੀ ਡਿਊਟੀ ਦੇ ਉੱਪਰ ਇਹਨੇ ਹਾਜ਼ਰ ਹੋਣਾ ਸੀ ਪਿੰਡ ਤੋਂ ਕਰੀਬ 2 ਕਿਲੋਮੀਟਰ ਅੱਗੇ ਆਇਆ ਤਾਂ ਅੱਗੇ ਤੋਂ ਆਪਣੇ ਸੜੀ ਅੱਗੇ ਮੌਤ ਦਾ ਜਹਾਜ ਜੜਾ ਵਾ ਉਹ ਜਾ ਰਿਹਾ ਸੀ ਯਾਨੀ ਕਿ ਜਿਹੜੀ ਟਰਾਲੀ ਆ ਆ ਜਿਹੜੀ ਆ ਆਪਾਂ ਇਹ ਗੱਠਾ ਬੰਦੀਆਂ ਟਰਾਲੀਆਂ ਵਾ ਉਹ ਟਰਾਲੀ ਜਿਹੜੀ ਹੈ ਉਹ ਆਪਣੇ ਇਹਦੇ ਵਿੱਚ ਓ ਵਾ ਬੜੇ ਹੀ ਜ਼ੋਰ ਦੇ ਨਾਲ ਵੱਜੀ ਉਹ ਵੱਜ ਕੇ ਮੌਕੇ ਤੇ ਇਸ ਸਾਡੇ ਮੇਰੇ ਭਾਂਜੇ ਦੀ ਮੌਕੇ ਤੇ ਹੀ ਆਪਣੇ ਦੀ ਮੌਤ ਹੋ ਗਈ ਕਿਉਂਕਿ ਆਪਣੇ ਇਸ ਮੌਤ ਦਾ ਸਾਨੂੰ ਤਾਂ ਪਤਾ ਲੱਗਾ ਕਿ ਆਪਣੇ ਮੇਰਾ ਛੋਟਾ ਭਰਾ ਸਰਦਾਰ ਸੂਰਤ ਸਿੰਘ ਮੇਰੀ ਭੈਣ ਕੋ ਰਾਤਾ ਗਿਆ ਹਾ ਸੀਗਾ ਤੇ ਇਹ ਵੀ ਉਹਦੇ ਮੋਟਰਸਾਈਕਲ ਦੇ ਨਾਲ ਹੀ ਉਹਨੇ ਕਿਹਾ ਮੈਂ ਵੀ ਪ੍ਰਵਾਤ ਫੇਰੀ ਵਿੱਚ ਸ਼ਾਮਲ ਹੋਣਾ ਹੈ ਮੈਂ ਵੀ ਗੁਰਦੁਆਰੇ ਜਾਣਾ ਹੈ ਕੋਈ ਉਹਦੇ ਪਿੱਛੇ ਪਿੱਛੇ ਆ ਰਿਹਾ ਸੀ ਜਦੋਂ ਵੇਖਿਆ ਤੇ ਆਪਣੇ ਜਿਹੜਾ ਇਹ ਟਰਾਲੀ ਵਾਲਾ ਵਾਹ ਟਰਾਲੀ ਉਹ ਨਗਾ ਕੇ ਫੜਾਫੜ ਆਪਣੇ ਚੋਂ ਦੇਖਿਆ ਕਿ ਬੰਦੇ ਦੀ ਮੌਤ ਹੋ ਗਈ ਆ ਤੇ ਆਪਣੇ ਉਹਨੇ ਵਜਾਏ ਕੇ ਸਾਡੀ ਹੈਲਪ ਕਰਨ ਦੇ ਐਕਸੀਡੈਂਟ ਹੋ ਗਿਆ ਯਾਨੀ ਕਿ ਸੀਰੀਅਸ ਐਕਸੀਡੈਂਟ ਹੋ ਗਿਆ ਵੇਖਿਆ ਉਹਨੇ ਤੇ ਆਪਣੇ ਵੀ ਹੋ ਸਕਦਾ ਬੰਦਾ ਨਾ ਬਚੇ ਉਹਨੇ ਭਜਾ ਕੇ ਲਾਗੇ ਇਹ ਬੜਾ ਵੱਡਾ ਪਰਾਲੀ ਦਾ ਡੰਪ ਹੈ ਉਸ ਡੰਪ ਨੂੰ ਜਿਹੜੇ ਆਪਣੇ ਉਹ ਟਰਾਲੀ ਭਜਾ ਕੇ ਟਰਾਲੀ ਉਸ ਪਾਸੇ ਨੂੰ ਲੈ ਗਿਆ ਔਰ ਆਪਣੇ ਸਾਡੇ ਨਾਲ ਬਹੁਤ ਜਿਆਦਾ ਜਿਹੜਾ ਹੈ ਇਹ ਜੁਰਮ ਹੋਇਆ ਹੈ ਕਿਉਂਕਿ ਮੇਰੀ ਭੈਣ ਦਾ ਇਹ ਇਕੱਲਾ-ਇਕੱਲਾ ਬੇਟਾ ਸੀ ਹੋਰ ਉਸ ਦਾ ਕੋਈ ਨਾ ਉਹਦੀ ਕੋਈ ਜ਼ਮੀਨ ਹੈ ਨਾ ਉਹਦਾ ਉਹਦਾ ਛੋਟਾ ਜਿਹਾ ਘਰ ਹੈ ਜਿਹਦੇ ਇੱਕ ਢੋਕਮ ਰਹਿ ਹਨ ਉਹ ਵੀ ਬਿਨਾ ਪਲੱਸਟਰ ਤੋਂ ਸਾਨੂੰ ਸੀ ਹੈ ਜੇ ਵੈਰੀ ਮੱਚ ਪੂਰ ਬਹੁਤ ਗਰੀਬ ਹੈ ਉਹਦਾ ਕੋਈ ਆਮਦਨ ਦਾ ਸਾਧਨ ਨਹੀਂ ਹੈ ਇਹੋ ਇੱਕ ਪੁੱਤ ਉਹਦਾ ਜਿਹੜਾ ਸੀ ਉਹ ਗੁਰਦੁਆਰਾ ਸਾਹਿਬ ਦੇ ਪਾਠਾਂ ਦੇ ਵਿੱਚੋਂ ਜਿਹੜਾ ਹੈ ਉਹ ਆਪਣੇ ਪਾਠ ਕਰਕੇ ਜੋ ਆਪਣੇ ਉਹਨੂੰ ਭੇਟਾ ਮਿਲਦੀ ਸੀ ਉਸ ਪੇਟਾ ਤੇ ਦੋਨੇ ਮਾਂ ਪੁੱਤ ਇਹ ਗੁਜ਼ਾਰਾ ਕਰਦੇ ਸੀ ਤੇ ਇਹ ਮੇਰੇ ਭਰਾ ਨੇ ਜਿਹੜਾ ਸਾਰਾ ਇਹ ਵਾਕਿਆ ਅੱਖੀਂ ਵੇਖਿਆ ਇਹ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋਇਆ ਵਾ ਇਹਨਾਂ ਟਰਾਲੀਆਂ ਵਾਲਿਆਂ ਨੂੰ ਜਿਹੜਾ ਵਾ ਇਹਨਾਂ ਨੂੰ ਸਖਤ ਤੋਂ ਸਖਤ ਹਿਦਾਇਤ ਕੀਤੀ ਜਾਵੇ ਕਿ ਆਪਣੇ ਜਿਹੜਾ ਵਾ ਇਹ ਜਿਹੜਾ ਰਸਤਾ ਹੈ ਇਹ ਆਪਣਾ ਇਹਨੂੰ ਆਪਣੇ ਇੱਕ ਪਾਸੇ ਇਹ ਪਬਲਿਕ ਦੇ ਲੰਘਣ ਵਾਸਤੇ ਕਿਉਂਕਿ ਇਹਨਾਂ ਦੇ ਪਿੱਛੇ ਕੋਈ ਵੀ ਆਪਣੇ ਜਿਹੜਾ ਹੈ ਕੋਈ ਆਪਣੇ ਕੋਈ ਸਿਗਰਲੇ ਹੁੰਦਾ ਜਾਂ ਕੋਈ ਬੰਦਾ ਨਹੀਂ ਬੈਠਾ ਹੁੰਦਾ ਕੋਈ ਪਿੱਛੋਂ ਕੋਈ ਆ ਰਿਹਾ ਵਾ ਤੇ ਇਹਨਾਂ ਨੇ ਆਪਣੇ ਜਾਨ ਬੁੱਝ ਕੇ ਸਾਡੇ ਨਾਲ ਇਹ ਜਿਹੜਾ ਸਾਡੇ ਬੰਦੇ ਨੂੰ ਮਾਰਿਆ ਵਾ ਕਿਰਪਾ ਕਰਕੇ ਜਿਹੜਾ ਵਾ ਇਸ ਆਪਣੇ ਇਹਨਾਂ ਨੇ ਇਹ ਜੁਰਮ ਦੇ ਭਾਗੀਦਾਰਾਂ ਨੂੰ ਆਪਣੇ ਜਿਹੜਾ ਵਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਸਾਨੂੰ ਅਨਸਾਫ਼ ਦਵਾਇਆ ਜਾਵੇ ਕਿਉਂਕਿ ਮੇਰੀ ਭੈਣ ਦਾ ਜਿਹੜਾ ਵਾ ਇਸ ਦੁਨੀਆ ਦਾ ਜੀਵਾ ਜਿਹੜਾ ਹੈ ਉਹ ਬੁੱਝ ਗਿਆ ਹੈ ਕਿਉਂਕਿ ਹੁਣ ਆਪਣੇ ਉਹਦੀ ਆਮਦਨ ਦਾ ਕੋਈ ਸਾਧਨ ਨਹੀਂ ਉਹਦੀ ਜ਼ਿੰਦਗੀ ਦਾ ਕੋਈ ਹਸਾਰਾ ਨਹੀਂ ਉਹਦਾ ਇੱਕ ਹੀ ਪੁੱਤਰ ਸੀਗਾ ਜੋ ਇਹਨਾਂ ਇਹ ਟਰਾਲੀ ਵਾਲਿਆਂ ਨੇ ਇਹਨਾਂ ਪੰਡਾ ਵਾਲਿਆਂ ਨੇ ਆਪਣੇ ਉਹਨੂੰ ਕਾਰ ਬਣ ਕੇ ਟੈਟਡ ਰਨ ਕਰਕੇ ਆਪਣੇ ਜਿਹੜਾ ਉਹਨੂੰ ਆਪਣੇ ਜਿਹੜਾ ਵਾ ਮਾਦਤਾ ਹੈ ਕਿਰਪਾ ਕਰਕੇ ਆਪਣੇ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡੀ ਸੁਲਤਾਨਪੁਰ ਲੋਧੀ ਦੀ ਪੁਲਿਸ ਕਿਉਂਕਿ ਸਾਡੇ ਸੁਲਤਾਨਪੁਰ ਲੋਧੀ ਥਾਣਾ ਦੇ ਵਿੱਚ ਇਹ ਵਾਕਿਆ ਪੈਂਦਾ ਹੈ ਔਰ ਸਾਡੇ ਨਾਲ ਬੜਾ ਹੀ ਵਧੀਆ ਤਰੀਕੇ ਨਾਲ ਪੁਲਿਸ ਨੇ ਵਿਵਹਾਰ ਕੀਤਾ ਸਾਡੀ ਗੱਲ ਬੜੇ ਧਿਆਨ ਨਾਲ ਐਸਐਚਓ ਸਾਹਿਬ ਨੇ ਸਟਾਫ ਮੈਂਬਰ ਸਾਹਿਬਾਨ ਨੇ ਸਾਰਿਆਂ ਨੇ ਸੁਣੀ ਆ ਕਿਰਪਾ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਇਸ ਜਿਹੜੇ ਆ ਜੁਰਮ ਦੇ ਭਾਗੀਦਾਰ ਵਾ ਇਹਨਾਂ ਨੂੰ ਸਖਤੋ ਸਖਤ ਸਜ਼ਾ ਦਿੱਤੀ ਜਾਵੇ ਮੈਂ ਇਹਨਾਂ ਹੀ ਆਪਣੇ ਜਿਹੜਾ ਵਾ ਬੇਨਤੀ ਕਰਦਾ ਹਾਂ ਕਿ ਆਪਣੇ ਮੈਂ ਇਹਨਾਂ ਨੂੰ ਜਿਹੜੇ ਪੰਡਾ ਢੋਂਦੇ ਆ ਵੀਰ ਆਪਣੇ ਇਹਨਾਂ ਨੂੰ ਵੀ ਆਪਣੇ ਐਡਵਾਈਸ ਕਰਦਾ ਮਾਂ ਨਸੀਹਤ ਕਰਦਾ ਬੇਨਤੀ ਕਰਦਾ ਵਾ ਕਿ ਤੁਸੀਂ ਆਪਣੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਨਾ ਖੇਡੋ ਤੁਸੀਂ ਆਪਣੇ ਜਿਹੜਾ ਵਾ ਪਿੱਛੇ ਕੋਈ ਲਾਈਟਾਂ ਲਵਾਓ ਜਾਂ ਕੋਈ ਨਾ ਕੋਈ ਸਿਗਨਲ ਕੋਈ ਰੋਂਗੋ ਪਿੱਛੇ ਹੋਵੇ ਤੁਹਾਡੇ ਆਉਂਦਾ ਵਾ ਅੱਗੇ ਅੱਗੇ ਤੁਹਾਡੇ ਕੋਈ ਨਾ ਕੋਈ ਸਿਗਨਲ ਹੋਵੇ ਜਿਹੜਾ ਕਿ ਤੁਸੀਂ ਜਾਣਦੇ ਆ ਤੇ ਆਪਣੇ ਰਾਤ ਦੇ ਟਰਾਲੀ ਨਾ 24 ਘੰਟੇ ਚੱਲਦੀ ਆ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਇੱਕ ਸਵੇਰੇ ਸਾਨੂੰ ਰੋਡ ਸਾਈਡ ਐਕਸੀਡੈਂਟ ਰਿਪੋਰਟ ਹੋਇਆ ਜਿਹਦੇ ਵਿੱਚ ਜਿਹੜਾ ਉਹਦੀ ਔਨ ਦੀ ਸਪੌਟ ਡੈਥ ਹੋਈ ਉਸ ਮਨਜੀਤ ਸਿੰਘ son of ਸੁਵਿੰਦਰ ਸਿੰਘ ਵਸੀ ਸ਼ਤਾਬਗੜ ਜੀ ਜੀ ਹੁਣ ਆਊਟਸਾਈਡ ਪਰਿਵਾਰ ਦੇ ਬਿਆਨਾਂ ਤੇ ਜੋ ਵੀ ਉਹ ਬਿਆਨ ਦਿੰਦੇ ਨੇ ਸਾਨੂੰ ਉਹਦੇ ਅਕੋਰਡਿੰਗ ਅਗਲੀ ਕਾਰਵਾਈ ਕੀਤੀ ਜਾਏਗੀ